ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਵੀ ਨਾਲ ਦੀ ਨਾਲ। ਤੇ ਬਹੁਤਾ ਸਮਾਂ ਨਾ ਲੈਂਦੇ ਹੋਏ ਅੱਜ ਆਪਾਂ ਤੁਹਾਡੇ ਲਈ ਬੱਚੇ ਲੈ ਕੇ ਆਏ ਫੇਰ। ਦੋ ਸੌ ਰੁਪਏ ਨਗ ਆ ਬਾਈ, ਠੀਕ ਹੈ। ਦੇਣੇ ਇਕੱਠੇ ਨੇ ਸਾਰੇ ਦੇ ਸਾਰੇ, ਸਾਰੇ ਦੇ ਸਾਰੇ ਇਕੱਠੇ ਹੀ ਦੇਣੇ ਆ ਬਾਈ। ਦੋ ਸੌ ਰੁਪਏ ਨਗ ਲੱਗਣਾ ਆ। ਆਇਆ ਮਿੱਤਰਾਂ, ਅੰਦਰ ਵੜਿਆ ਮੜਿਆ, ਹੁਣ ਤਾਂ ਆਪਾਂ ਬੱਚੇ ਦਿਖਾ ਦਈਏ ਬਾਈ। ਤੇ ਆਹ ਬੱਚੇ ਹੈਗੇ ਬਾਈ ਆਉਣ ਲੱਗ, ਹਜੇ ਲੱਗੇ ਨਹੀਂ ਹੋਏ। ਆ ਲਿਆ ਮਾੜਿਆ ਬਾਈ, ਹੋਲਡਰ ਫੜ ਕੇ ਲਿਆ। ਇਹ ਬੱਚੇ ਹੈਗੇ ਬਈ ਆਉਣ ਲੱਗ ਆਉਂਦੇ ਨੇ, ਪਹਿਲਾਂ ਪ੍ਰੋਪਰ ਦੇਖ ਵੀ ਆ ਰਹੇਗਾ, ਜੇ ਨਹੀਂ ਆਉਂਦਾ ਫੇਰ ਨਾ ਹੋਵੇ। ਸੁਨਹਿਰੀਆਂ ਅੱਖਾਂ ਨੇ ਬਾਈ ਦੀਆਂ, ਲਾਲ ਚੀਨਾ ਬਾਈ, ਠੀਕ ਹੈ ਜੀ, ਲਾਲ ਚੀਨਾ ਬਾਈ, ਪੈਰੋਂ ਮੋਜਾ ਬਾਈ, ਠੀਕ ਹੈ ਬਾਈ ਜੀ। ਆਹ ਨਿਸ਼ਾਨੀ ਇਹਨਾਂ ਦੀ, ਇਹਨਾਂ ਦੇ ਹਰੇ ਗੰਢ ਕਰਿਆ ਬਾਈ, ਇਹ ਹਰੇ ਗੰਢ ਆਪਾਂ ਨੇ ਕਰੇ ਹੈਗੇ, ਤਾਂ ਕਰਕੇ ਸਿਆਣ ਰਹੇ। ਇਹ ਬੱਚੇ ਹਜੇ ਛਤਰੀ ਤੇ ਲੱਗੇ ਨਹੀਂ ਹੋਏ ਬਾਈ, ਠੀਕ ਹੈ ਜੀ। ਪਹਿਲਾ ਬੱਚਾ ਤੇ ਆਹ ਆ ਗਿਆ ਦੂਜਾ, ਇਹ ਵੀ ਲਾਲ ਚੀਨਾ ਬਾਈ ਜੀ, ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਠੀਕ ਹੈ ਜੀ। ਆ ਗਿਆ ਪ੍ਰੋਪਰ ਅੱਖਾਂ ਦੇ, ਇਹ ਵੀ ਲਾਲ ਚੀਨਾ ਬਾਈ ਜੀ, ਠੀਕ ਹੈ ਜੀ। ਦੋ ਸੌ ਰੁਪਏ ਰੇਟ ਆ ਬਾਈ ਜੀ ਇਹਨਾਂ ਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਤੇ ਇਹ ਪੰਜ ਵਜੇ ਜਿਹੜੇ ਆਉਣ ਲੱਗਣੇ, ਯਾਨੀ ਕਿ ਲੱਗੇ ਨਹੀਂ ਹੋਏ ਬਾਈ ਇਹ ਛਤਰੀ ਤੇ, ਇਹ ਆਉਣ ਲੱਗਣੇ ਬਾਈ। ਹੁਣ ਬੱਚੇ ਅੱਜ ਆਪਣੇ ਕੋਲ ਆਏ ਹੋਏ ਨੇ ਖਾਸੇ, ਠੀਕ ਹੈ ਬਾਈ ਜੀ। ਇਹ ਵੀ ਇਹ ਕਾਲੀਆਂ ਆ, ਖੱਟੀਆਂ ਅੱਖਾਂ ਦਾ ਕਾਲਾ ਚੀਨਾ ਬਾਈ, ਬੱਚਾ ਕਾਲਾ ਚੀਨਾ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਇਹ ਕਾਲਾ ਚੀਨਾ ਬੱਚਾ ਬਾਈ ਜੀ। ਇਹ ਆ ਆ ਗਿਆ ਜੀ ਰੱਤਾ, ਲਾਲ ਰੱਤਾ ਬਾਈ ਜੀ। ਪੂਰੀਆਂ ਹੀ ਅੱਖਾਂ ਨੇ ਦੀਆਂ ਬਾਈ, ਪੂਰੀਆਂ ਨੋਕ, ਲਾਲ ਰੱਤਾ ਬਾਈ ਇਹ।
ਕਰੋ ਜੀ ਪੰਜਿਆਂ ਦਾ ਸ਼ੌਂਕ ਬਾਈ, ਪੰਜੇ ਗੂੜੇ ਆ ਬਾਈ ਇਹਦੇ। ਤੇ ਲਿਆ ਵੀ ਮਿੱਤਰ ਦਿਖਾ ਦੀ ਇੱਕ ਵਾਰੀ। ਆਹ ਦੇਖ ਲਓ ਬਾਈ, ਇਹ ਪੰਜ ਬੱਚੇ ਆ, ਇਹ ਜਾਣੀ ਕਿ ਛਾਤਰੀ ਦੇ ਲੱਗੇ ਨਹੀਂ ਹੋਏ, ਇਹਨਾਂ ਦੇ ਹਰੇ ਗੰਢ ਕਰਿਆ ਹੋਇਆ ਬਾਈ। ਤੇ ਆ ਜਾ ਮਿੱਤਰ ਆਉਣਾ ਹੈ ਹੁਣ ਤੈਨੂੰ। ਆਹ ਲਓ ਜੀ, ਇਹ ਲੱਗਿਆ ਬਾਈ ਛਾਤਰੀ ਦੇ ਬੱਚੇ। ਛਾਤਰੀ ਵੀ ਤੁਹਾਨੂੰ ਦੱਸ ਦਾਂਗੇ ਜਦੋਂ ਕੋਈ ਲਊਗਾ, ਛਾਤਰੀ ਵੀ ਦੱਸ ਦਾਂਗੇ ਬਾਈ। ਇਹ ਸਾਰੇ ਦੇ ਸਾਰੇ ਬੱਚੇ ਲੱਗੇ ਛਾਤਰੀ ਤੇ। ਚਿੱਟੀਆਂ ਅੱਖਾਂ ਨੇ ਬਾਈ, ਕਾਲਾ ਚੀਨਾ ਬਾਈ ਜੀ। ਠੀਕ ਹੈ ਜੀ, ਇਹ ਉੱਡਦੇ ਆ ਬਾਈ ਬੱਚੇ। ਠੀਕ ਹੈ ਜੀ, ਇਹ ਉੱਡਦੇ ਆ ਬਾਈ ਬੱਚੇ। ਲਓ ਜੀ, ਲਓ ਜੀ, ਕਰੋ ਸ਼ੌਂਕ। ਇਹ ਪੱਠੇ ਉੱਡਦੇ ਆ ਬਾਈ, ਲਾਲ ਚੀਨਾ, ਪੀਲੀ ਅੱਖਾਂ, ਪੂਰੀ ਨੋਕ ਬਾਈ। ਲਓ ਬਾਈ ਜੀ, ਕਰੋ ਫਰਾਂ ਸ਼ੌਂਕ ਬਾਈ। ਇਹ ਸਾਰੇ ਦੇ ਸਾਰੇ ਦੋ ਦੋ ਸੌ ਨੂੰ ਦੇਣੇ ਆ ਬਾਈ। ਇਹ ਲਾਲ ਚੀਨਾ, ਇਹਦੇ ਪੰਜੇ ਦੇਖੋ ਬਾਈ। ਲਓ ਜੀ, ਕਰੋ ਚੈੱਕ। ਲਓ ਜੀ ਬਾਈ, ਚਿੱਟੀਆਂ ਅੱਖਾਂ, ਸਿਰ ਤੇ ਕਾਲੇ ਚੁੱਟਾ ਬਾਈ, ਕਾਲੀ ਨੋਕ ਹੈ। ਇਹ ਸਾਰੇ ਦੇ ਸਾਰੇ ਬੱਚੇ ਉੱਡਦੇ ਆ ਬਾਈ। ਦੱਸ ਵੀ ਦੇਵਾਂਗੇ ਆਪਾਂ ਕਿਹੜੀ ਛਤਰੀ ਦੇ ਆ। ਜਦੋਂ ਬੰਦਾ ਲੈਣ ਆਊਗਾ, ਚੁਕਾਉਣੇ ਇਕੱਠੇ ਆ ਬਾਈ ਆਪਾਂ ਨੇ, ਟੁੱਟਵੇਂ ਨਹੀਂ ਦੇਣੇ ਬਾਈ ਜੀ। ਉੱਡਣ ਨੂੰ ਪੂਰੇ ਵਧੀਆ ਬਾਈ, ਇਹ ਪੱਠੇ ਉੱਡਣ ਨੂੰ ਵਧੀਆ ਬਾਈ, ਇੱਕ ਵੀ ਮਾੜਾ ਨਹੀਂ ਹੈਗਾ। ਲਓ ਬਾਈ ਜੀ, ਕਰੋ ਚੈੱਕ ਅਗਲਾ ਬੱਚਾ। ਕਾਲੀਆਂ ਅੱਖਾਂ, ਚਿੱਟੀ ਨੋਕ, ਸਾਫ ਚਿੱਟਾ ਬਾਈ। ਠੀਕ ਹੈ ਜੀ, ਕਰੋ ਬਾਈ ਜੀ ਚੈੱਕ। ਪੰਜਿਆਂ ਦਾ ਵੀ ਕਰੋ ਸ਼ੌਂਕ। ਜਦੋਂ ਕੋਈ ਲੈਣ ਆਊਗਾ ਬਾਈ, ਛਾਤਰੀ ਵੀ ਆਪਾਂ ਦੱਸ ਦਾਂਗੇ ਕਿਹੜੀ ਛਾਤਰੀ ਦੇ ਨੇ। ਪਰ ਬੱਚੇ ਪੂਰੇ ਸ਼ਾਨਦਾਰ ਹੈ ਬਾਈ। ਇਹ ਨਹੀਂ ਹੈਗਾ ਵੀ ਅਗਲੇ ਦੇ ਘਰੇ ਜਾ ਕੇ ਨਾ ਉੱਡਣ, ਉੱਡਣਗੇ ਹੀ ਉੱਡਣਗੇ। ਦੋ ਸੌ ਰੁਪਏ 'ਚ ਕੋਈ ਮਾੜਾ ਨਹੀਂ ਹੈਗਾ। ਡਿਲੀਵਰੀ ਆਪਾਂ ਕਰਦੇ ਨਹੀਂ ਹੈਗੇ ਬਾਈ, ਉਰੋਂ ਆ ਕੇ ਲਿਜਾਣੇ ਪੈਣਗੇ। ਪੀਲੀ ਅੱਖਾਂ ਨੇ ਬਾਈ ਜੀ, ਪੂਰੀ ਨੋਕ ਹੈਗੀ ਆ। ਮਾੜੇ ਮੋਟੇ ਸਿੰਬਾ ਬਾਈ ਕਰ ਦਿੰਦੇ ਆ। ਕੰਤਾਂ ਮਾੜੀਆਂ ਮਾੜੀਆਂ ਪੂਰੀਆਂ ਬਾਈ ਇਹਦੀਆਂ।
ਪਰ ਉੱਡਣ ਨੂੰ ਚੰਗੇ ਆ ਬਾਈ ਇਹ, ਕਿਉਂਕਿ ਇਹ ਉੱਡੇ ਹੋਏ ਬੱਚੇ ਆ ਬਾਈ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ। ਆ ਲਓ ਜੀ, ਇੱਕ ਅੱਖ 'ਚ ਤੇ ਟੀਰ ਪੈਂਦਾ ਹੈਗਾ, ਕਾਲੇ 'ਚ ਚਿੱਟਾ ਇਹਦੀ। ਆਹ ਦੂਜੀ ਅੱਖ ਇਹਦੀ ਕਾਲੀ ਆ ਬਾਈ। ਠੀਕ ਹੈ ਜੀ, ਚਿੱਟੀ ਇਹ ਨੋਕ ਹੈ ਬਾਈ। ਤੇ ਆ ਲਓ ਜੀ, ਕਰੋ ਪਰਾਂ ਦਾ ਸ਼ੌਂਕ। ਛਾਤਰੀ ਤੇ ਲੱਗੇ ਹੋਇਆ ਬਾਈ ਜੀ। ਦੋ ਸੌ ਰੁਪਏ ਨਾਲ ਦੇਣਾ ਆਪਾਂ ਨੇ, ਦੇਣੇ ਵੀ ਇਕੱਠੇ ਦੇ ਇਕੱਠੇ ਆ ਬਾਈ। ਉੱਡਦੇ ਆਏ ਬੱਚੇ ਸਾਰੇ। ਲਓ ਜੀ ਬਾਈ, ਕਰੋ ਸ਼ੌਂਕ। ਪੀਲੀਆਂ ਅੱਖਾਂ, ਪੂਰੀ ਨੋਕ, ਸਾਫ ਚਿੱਟਾ ਬਾਈ। ਲਓ ਜੀ, ਕਰੋ ਪੰਜਿਆਂ ਦਾ। ਦੋ ਸੌ ਨੂੰ ਦੇਣੇ ਆ ਬਈ ਇਹ, ਦੇਣੇ ਵੀ ਇਕੱਠੇ ਗਏ। ਠੀਕ ਹੈ ਜੀ, ਚੈੱਕ ਕਰਵਾ ਦਿੰਦੇ ਤੁਹਾਨੂੰ ਸਾਰੇ। ਲਓ ਜੀ, ਪੀਲੀਆਂ ਅੱਖਾਂ ਨੇ ਬਈ ਦੀਆਂ, ਨੋਕ ਵੀ ਦੀ ਪੂਰੀ ਯਾਰ ਚਿੱਟੀ ਆ ਬਾਈ, ਚੱਬਾ ਸਿਰਾ ਬਾਈ ਇਹਦਾ। ਕਰ ਲਓ ਬਾਈ ਜੀ ਫਰਾਂ ਦਾ ਸ਼ੌਂਕ। ਉਹ ਪੰਜ ਬੱਚਿਆਂ ਦੇ ਬਿਨਾਂ ਸਾਰੇ ਲੱਗੇ ਹੋਏ ਬਾਈ, ਛਾਤਰੀ ਦੇ ਲੱਗੇ ਹੋਏ ਬਾਈ। ਜਿਹੜੇ ਹਰੇ ਘੰਟਾ ਵਾਲੇ ਪੰਜ ਬੱਚੇ ਆ, ਉਹ ਨਹੀਂ ਲੱਗੇ ਬਾਈ, ਛਾਤਰੀ ਦੇ ਲਾਉਣੇ ਪੈਣੇ ਆ। ਬਾਕੀ ਇਹ ਸਾਰੇ ਦੇ ਸਾਰੇ ਲੱਗੇ ਹੋਏ ਆ ਬਾਈ। ਛਾਤਰੀ ਵੀ ਆਪਾਂ ਮੈਂਸ਼ਨ ਕਰ ਦਾਂਗੇ, ਕੋਈ ਗੱਲ ਨਹੀਂ। ਛਾਤਰੀ ਵੀ ਆਪਾਂ ਦੱਸ ਦਾਂਗੇ ਜਦੋਂ ਕੋਈ ਬਾਈ ਲੈਣ ਆਊਗਾ। ਲਓ ਜੀ, ਚਿੱਟੀਆਂ ਅੱਖਾਂ, ਲਾਲ ਸਿਰਾ, ਪੂਰੀ ਨੋਕ ਬਈ। ਕਰੋ ਜੀ ਬਾਈ ਪੰਜਿਆਂ ਦਾ ਸ਼ੌਂਕ। ਲਓ ਜੀ ਬਾਈ, ਇਹਦਾ ਵੀ ਕਰੋ ਸ਼ੌਂਕ ਤੁਸੀਂ। ਲਾਲ ਸਿਰਾ, ਪੀਲੀਆਂ ਅੱਖਾਂ ਕਰੂ ਬਈ ਇਹ ਵੀ, ਪੂਰੀ ਨੋਕ ਹੈ ਜੀ, ਚਿੱਬਾ ਸਿਰਾ ਹੈ।
ਇਹ ਦੋ ਦੋ ਸੌ ਦੇ ਦੇਣੇ ਆ ਬਾਈ ਆਪਾਂ ਨੇ, ਦੇਣੇ ਇਕੱਠੇ ਆ, ਪਰ ਜੇ ਕੋਈ ਬਾਈ ਚਾਹਵਾਨ ਹੈ, ਇਕੱਠੇ ਦੇਣੇ ਹੈਗੇ ਆਪਾਂ ਨੇ। ਠੀਕ ਹੈ ਜੀ। ਡਿਲੀਵਰੀ ਆਪਾਂ ਕਰ ਦੇਣੀ ਬਾਈ। ਹਾਂ, ਉੱਡੇ ਵਾਲੇ ਹੈਗੇ ਆ ਬਾਈ ਇਹ। ਜਿਹਨਾਂ ਦੇ ਪੋਟਿਆਂ ਦੇ ਰੰਗ ਲੱਗੇ ਨਾ ਪੰਜ ਦੇ, ਉਹ ਬਾਈ ਹਜੇ ਲਾਈ ਨਹੀਂ ਹੋਈ ਛਤਰੀ ਤੇ, ਬਾਕੀ ਸਾਰੇ ਛਤਰੀ ਤੇ ਲੱਗੇ ਹੋਏ ਆ ਬਾਈ ਜੀ। ਠੀਕ ਹੈ ਜੀ। ਜਦੋਂ ਕੋਈ ਲਾਈਨ ਆਊਗਾ, ਆਪਾਂ ਛਤਰੀ ਵੀ ਦੱਸ ਦਾਂਗੇ ਕਿਹੋ ਜਿਹੀ ਆ ਬਾਈ। ਲਓ ਬਾਈ ਜੀ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਸਾਫ ਚਿੱਟਾ ਬਾਈ। ਲਓ ਬਾਈ ਜੀ, ਕਰੋ ਸ਼ੌਂਕ। ਕਾਲੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ, ਸਾਫ ਚਿੱਟਾ। ਲਓ ਬਾਈ, ਆਹ ਕਰ ਲਓ ਪੰਛੀਆਂ ਦਾ ਸ਼ੌਂਕ। ਆ ਜਾ ਬਾਈ ਮਿੱਤਰਾ, ਲਾਸਟ। ਲਓ ਬਾਈ ਜੀ, ਇੱਕ ਇਹ ਰਹਿ ਗਿਆ ਸੀ ਪੱਠਾ ਲਾਸਟ, ਇਹ ਵੀ ਚੈੱਕ ਕਰਾਉਣੇ ਬਾਈ ਆਪਾਂ ਤੁਹਾਨੂੰ। ਪੀਲੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ ਜੀ। ਠੀਕ ਹੈ, ਸਿਰ ਤੇ ਬੇਮਲੂਮੇ ਜਿਹਾ ਚੁੱਟਾ ਬਾਈ। ਲਓ ਬਾਈ, ਸਾਫ ਚਿੱਟਾ। ਲਾਸਟ ਰਹਿੰਦੀਆਂ ਇਹਦੀਆਂ ਵੀ ਚਾਰ ਲੱਗਣੀਆਂ ਬਾਈ। ਠੀਕ ਹੈ ਜੀ। ਉੱਡਣ ਵਾਲੇ ਚੰਗੇ ਆ ਬਾਈ ਇਹ। ਤੇ ਉਹ ਲੈ ਜੋ ਫੜ ਕੇ ਇੰਨੇ ਮਾ ਚੈੱਕ ਕਰਾ। ਹਰਾ ਬੂਟਾ ਦਾ ਕੱਲਾ। ਲਓ ਬਾਈ ਜੀ, ਹਾਂ ਬੱਚੇ ਆ, ਇੱਕ ਤੋਂ ਇੱਕ ਕੁਆਲਿਟੀ ਆਪਣੇ ਕੋਲ ਅੱਜ। ਲਓ ਜੀ ਬਾਈ, ਕਰੋ ਚੈੱਕ। ਇਹ ਸਾਰੇ ਦੋ ਦੋ ਸੌ ਦੇ ਦੇਣੇ ਆ ਬਾਈ ਆਪਾਂ ਨੇ, ਦੇਣੇ ਇਕੱਠੇ ਆ। ਜਿਨ੍ਹਾਂ ਦੇ ਹਰਾ ਰੰਗ ਲੱਗਿਆ ਕੰਡਾਂ ਤੇ ਬਾਈ, ਇਹ ਸਿਰਫ ਛਤਰੀ ਤੇ ਲੱਗੇ ਨਹੀਂ ਹੋਏ, ਇਹ ਲਾਉਣੇ ਪੈਣੇ ਆ ਬਾਈ। ਬਾਕੀ ਸਾਰੇ ਦੇ ਸਾਰੇ ਲੱਗੇ ਹੋਏ ਆ ਬਾਈ ਜੀ ਛਤਰੀ ਤੇ, ਸਾਰੇ ਦੇ ਸਾਰੇ ਹੀ ਲੱਗੇ ਹੋਏ ਆ ਬਾਈ। ਇੱਕ ਘਰ ਦੇ ਪੱਠੇ ਬਾਈ ਆਪਣੇ ਕੋਲ ਆਏ ਹੋਏ।
ਕਰ ਲਓ ਚੈੱਕ ਬਾਈ। ਲਓ ਜੀ, ਕਰ ਲਓ ਕੱਲਾ ਕੱਲਾ ਚੈੱਕ ਬਾਈ। ਇਹਨਾਂ 'ਚ ਕੁਝ ਤਾਂ ਵੱਡੇ ਹੋਏ ਫਿਰਦੇ ਆ। ਚੰਗੇ ਆ ਸਾਰੇ ਦੇ ਸਾਰੇ ਬਾਈ, ਇੱਕ ਵੀ ਮਾੜਾ ਨਹੀਂ। ਦੋ ਦੋ ਸੌ ਦੇ ਦੇਣੇ ਆ ਬਾਈ ਆਪਾਂ ਨੇ। ਠੀਕ ਹੈ ਜੀ। ਨਹੀਂ ਜਦ ਮੁੜ ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਬਾਹਰ ਕੱਢ ਕੇ ਕੱਲਾ ਕੱਲਾ ਚੈੱਕ ਕਰਾਉਣਾ ਇੱਕ ਵਾਰੀ। ਟੋਟਲ ਹੈ ਬਾਈ ਅਠਾਰਾਂ ਨੇ, ਅਠਾਰਾਂ ਨੇ ਬਾਈ ਜੀ ਟੋਟਲ। ਜਿਹੜੇ ਦੇ ਹਰਾ ਘੰਟ ਲੱਗਾ ਬਾਈ, ਉਹ ਗਿੱਚੇ ਨਹੀਂ ਹੋਏ, ਬਾਕੀ ਛਤਰੀ ਤੇ ਲੱਗੇ ਹੋਇਆ ਬਾਈ। ਕਰ ਲਓ ਬਾਈ ਕੱਲਾ ਕੱਲਾ ਚੈੱਕ। ਟੋਟਲ ਹੈਗਾ ਬਾਈ ਅਠਾਰਾਂ। ਦੇਣੇ ਵੀ ਇਕੱਠੇ ਆ ਬਾਈ, ਦੋ ਦੋ ਸੌ ਨੂੰ ਦੇਣੇ ਆ ਬਾਈ ਆਪਾਂ ਨੇ। ਕਰ ਲਓ ਕੱਲਾ ਕੱਲਾ ਚੈੱਕ। ਲਓ ਬਾਈ ਜੀ, ਕੱਲਾ ਕੱਲਾ ਚੈੱਕ ਕਰ ਲਓ, ਕੱਲਾ ਕੱਲਾ ਬਾਈ। ਠੀਕ ਹੈ ਜੀ, ਕਰ ਲਓ ਕੱਲਾ ਕੱਲਾ ਚੈੱਕ। ਲਓ ਬਾਈ, ਕੱਲਾ ਕੱਲਾ ਚੈੱਕ ਕਰ ਲਓ, ਕੱਲਾ ਕੱਲਾ ਬਾਈ। ਅਠਾਰਾਂ ਨੇ ਬਾਈ ਇਹ ਟੋਟਲ। ਲਓ ਜੀ, ਕਰ ਲਓ ਕੱਲਾ ਕੱਲਾ ਚੈੱਕ। ਠੀਕ ਹੈ ਜੀ। ਕਰਾ ਦੇ ਬਾਈ, ਕਰਾ ਹੈ, ਕਰਾ ਦੇਣ ਕਲੀਅਰ। ਤੇ ਬਾਈ ਜੀ, ਇਹ ਸਾਰੇ ਦੇ ਸਾਰੇ ਬਾਈ ਇਕੱਠੇ ਦੇਣੇ ਆ। ਅਠਾਰਾਂ ਬੱਚੇ ਨੇ ਟੋਟਲ, ਜਿਹਦੇ ਵਿੱਚ ਪੰਜ ਅਣਗਿੱਝੇ ਬਾਈ ਲਾਉਣੇ ਪੈਣੇ ਆ ਛਤਰੀ ਤੇ, ਤੇ ਬਾਕੀ ਇਹ ਲੱਗੇ ਹੋਏ ਆ ਬਾਈ। ਤੇਰਾਂ ਬੱਚੇ ਛਤਰੀ ਤੇ ਲੱਗੇ ਹੋਏ ਆ ਬਾਈ। ਠੀਕ ਹੈ, ਇਹਨਾਂ ਦੇ ਵਿੱਚ ਕੋਈ ਤਾਂ ਵੱਡੇ ਹੋਏ ਫਿਰਦੇ ਹੈਗੇ। ਤੇ ਟੋਟਲ ਅਠਾਰਾਂ ਨੇ, ਇੱਕੋ ਘਰ ਦੇ ਨੇ ਬਾਈ ਜੀ। ਜਿਹਨਾਂ ਦਾ ਹਰਾ ਘੰਟਾ ਉਹ ਛਤਰੀ ਤੇ ਲੱਗੇ ਹੋਏ ਬਾਈ ਜੀ। ਠੀਕ ਹੈ ਜੀ। ਤੇ ਬਾਕੀ ਸਾਰੇ ਲੱਗੇ ਹੋਏ ਬਾਈ ਛਤਰੀ ਤੇ। ਤੇ ਜਿਹਨੇ ਵੀ ਲੈਣੇ ਆ ਬਾਈ, ਇਕੱਠੇ ਦੇਵਾਂਗੇ ਆਪਾਂ, ਦੋ ਸੌ ਦੇ ਹਿਸਾਬ ਨੂੰ ਦੇਣੇ ਆ ਬਾਈ ਜੀ। ਠੀਕ ਹੈ ਬਾਈ। ਉੜਦੇ ਨੇ ਇਹ ਬੱਚੇ, ਉੜਦੇ ਉੜਦੇ ਪੂਰੇ ਵਧੀਆ ਨੇ, ਕੋਈ ਇਹ ਨਹੀਂ ਹੈਗਾ ਵੀ ਉਹੀ ਉੜਦੇ ਹੈਗੇ। ਠੀਕ ਹੈ। ਤੇ ਬਾਕੀ ਬਈ ਫੋਨ ਨੰਬਰ ਹੈਗਾ ਮੇਰਾ ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ, ਮੇਰਾ ਫੋਨ ਨੰਬਰ ਹੈ ਬਾਈ ਜੀ, ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਅੱਠ ਅੱਠ ਸੱਤ ਦੋ ਅੱਠ ਜ਼ੀਰੋ ਇੱਕ ਚਾਰ ਤਿੰਨ ਸੱਤ ਮੇਰਾ ਫੋਨ ਨੰਬਰ ਹੈ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਪੈਂਦੀਆਂ ਨੇ। ਤੇ NAGRA PRODUCTION ਬਲੌਗਿੰਗ ਨੂੰ ਵੀ ਸਬਸਕ੍ਰਾਈਬ, NAGRA PRODUCTION blogging channel ਨੂੰ ਵੀ ਸਬਸਕ੍ਰਾਈਬ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਣੇ ਹੁੰਦੇ ਸ਼ਾਰਟ ਵੀਡੀਓ, ਉਹਦੇ ਉੱਤੇ ਆਪਾਂ ਸ਼ਾਰਟ ਵੀਡੀਓ ਪਾਉਣੇ ਹੁੰਦੇ ਬਾਈ। ਤੇ NAGRA PRODUCTION Facebook NAGRA PRODUCTION Facebook page ਨੂੰ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਜਿਨ੍ਹਾਂ ਦੇ ਉੱਤੇ ਕਬੂਤਰਾਂ ਦੀਆਂ ਵੀਡੀਓ ਪੈਂਦੀਆਂ ਨੇ ਇਕੱਲੀਆਂ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਐਡਰੈਸ ਹੈਗਾ ਬਾਈ ਪਿੰਡ ਨਾਗਰਾ, ਜ਼ਿਲ੍ਹਾ ਚ- ਸੰਗਰੂਰ, ਨੇੜੇ ਜਿਉਣੇ ਮੋੜ ਵਾਲੇ ਮੋੜਾ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਨੇੜੇ ਜਿਉਣੇ ਮੋੜ ਵਾਲੇ ਮੋੜਾ ਬਾਈ ਜੀ। ਤੇ ਮਿਲਦੇ ਹਾਂ ਕੋਈ ਅਗਲੀ ਵੀਡੀਓ 'ਚ, ਫਿਰ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ ਵੀ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।